ਦਿੱਲੀ ਵਿੱਚ ਹੋਏ ਬੰਬ ਧਮਾਕੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਹਲਚਲ ਮਚ ਉੱਠੀ ਹੈ ਤੇ ਹੁਣ ANI ਯਾਨੀ ਕਿ ਜਿਹੜੀ ਰਾਸ਼ਟਰੀ ਜਾਂਚ ਏਜੰਸੀ ਹੈ, ਉਹ ਹੁਣ ਦੇਸ਼ ਭਰ ਦੇ ਉਹਨਾਂ ਥਾਵਾਂ, ਉਹਨਾਂ ਟਿਕਾਣਿਆਂ ਤੇ ਛਾਪੇਮਾਰੀ ਕਰਕੇ ਜਾਂਚ ਕਰ ਰਹੀ ਹੈ, ਜਿਨ੍ਹਾਂ ਥਾਵਾਂ ਤੇ ਬੀਤੇ ਦਿਨਾਂ ਦੇ ਵਿੱਚ ਛੋਟੇ-ਮੋਟੇ ਧਮਾਕੇ ਹੋਏ, ਚਾਹੇ ਉਹ ਕੈਮੀਕਲ ਧਮਾਕੇ ਸੀ, ਚਾਹੇ ਉਹ ਪੈਟਰੋਲ ਬੰਬ ਦੇ ਨਾਲ ਹੋਏ ਧਮਾਕੇ ਸੀ। ਉਹਨਾਂ ਥਾਵਾਂ ਦੇ ਉੱਤੇ ਜਾ ਕੇ ਹੁਣ ANI ਜਾਂਚ ਕਰ ਰਹੀ ਹੈ। ਖਬਰ ਸਾਹਮਣੇ ਆ ਰਹੀ ਹੈ Bathinda ਦੇ ਪਿੰਡ ਜੀਦਾ ਤੋਂ, ਜਿੱਥੇ ਬੀਤੇ 10 ਸਤੰਬਰ 2025 ਨੂੰ ਇੱਕ ਧਮਾਕਾ ਹੋਇਆ ਸੀ, ਕੈਮੀਕਲ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ ਗੰਭੀਰ ਜ਼ਖਮੀ ਹੋਇਆ ਸੀ। ਦੱਸਿਆ ਜਾ ਰਿਹਾ ਕਿ 19 ਸਾਲ ਦਾ ਨੌਜਵਾਨ ਇਸ ਧਮਾਕੇ ਦੇ ਵਿੱਚ ਜ਼ਖਮੀ ਹੋਇਆ ਸੀ ਔਰ ਉਸ ਦਾ ਪਿਤਾ ਜਗਤਾਰ ਸਿੰਘ ਵੀ ਇਸ ਮਾਮਲੇ ਦੇ ਵਿੱਚ, ਇਸ ਧਮਾਕੇ ਵਿੱਚ ਜ਼ਖਮੀ ਹੋਇਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਸੀ ਔਰ NIA ਨੂੰ ਇਹ ਜਿਹੜੀ ਜਾਣਕਾਰੀ ਆ ਪੁਲਿਸ ਨੂੰ ਇਹ ਹਸਪਤਾਲ ਤੋਂ ਮਿਲੀ ਸੀ, ਜਿਸ ਤੋਂ ਬਾਅਦ ਹੁਣ ਇਸ ਧਮਾਕੇ ਨੂੰ, ਇਸ ਬੰਬ ਧਮਾਕੇ ਨੂੰ ਜਿਹੜਾ ਹੋਇਆ ਸੀ ਕੈਮੀਕਲ ਧਮਾਕਾ, ਇਸ ਨੂੰ ਦਿੱਲੀ ਧਮਾਕੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਤਾਂ ਹੁਣ NIA ਦੀ ਟੀਮ Bathinda ਵਿਖੇ ਪਹੁੰਚੀ ਹੈ, ਜਿੱਥੇ ਪਿੰਡ ਜੀਦਾ ਦੇ ਵਿੱਚ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੇ ਔਰ NIA ਦੀ ਟੀਮ ਨੇ ਘੇਰਾਬੰਦੀ ਕੀਤੀ ਹੋਈ ਹੈ। ਜਿਹੜੇ ਥੈਲੇ ਨੇ ਮਿੱਟੀ ਦੇ ਭਰ ਕੇ ਉਹ ਵੀ ਰੱਖੇ ਹੋਏ ਨੇ। ਉਹਨਾਂ ਨੂੰ ਖਦਸ਼ਾ ਹੈ ਕਿ ਕਿਤੇ ਇਸ ਪਿੰਡ ਦੇ ਵਿੱਚ ਹੋਰ ਵੀ ਸਮੱਗਰੀ ਆ ਜਿਹੜੀ ਉਹ ਹੋ ਸਕਦੀ ਹੈ ਕੈਮੀਕਲ ਧਮਾਕੇ ਨਾਲ ਸੰਬੰਧਿਤ, ਤਾਂ ਕਿ ਲੋੜ ਪੈਣ ਤੇ ਜਿਹੜੀਆਂ ਟੀਮਾਂ ਨੇ ਉਹ ਆਪਣਾ ਬਚਾਅ ਕਰ ਸਕਣ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ANI ਪੂਰੀ ਤਿਆਰੀ ਦੇ ਨਾਲ ਇਸ ਪਿੰਡ ਦੇ ਵਿੱਚ ਜੁਟੀ ਹੋਈ ਹੈ, ਜਾਂਚ ਕਰ ਰਹੀ ਹੈ। ਇਹ ਘਰ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਥਾਂ ਇਹ ਉਸ ਦੇ ਇਰਦ-ਗਿਰਦ ਘੁੰਮ ਰਹੀ ਹੈ ANI ਦੀ ਟੀਮ, ਜਿੱਥੇ ਪਿੰਡ ਜੀਦਾ ਦੇ ਵਿੱਚ ਗੁਰਪ੍ਰੀਤ ਸਿੰਘ ਦੇ ਘਰੇ ਧਮਾਕਾ ਹੋਇਆ ਸੀ, ਕੈਮੀਕਲ ਧਮਾਕਾ ਹੋਇਆ ਸੀ। ਬੀਤੇ 10 ਸਤੰਬਰ 2025 ਨੂੰ ਧਮਾਕਾ ਹੋਇਆ ਸੀ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਧਮਾਕਾ ਹੋਇਆ, ਤਾਂ ਇਸ ਸਾਰੇ ਘਟਨਾਕ੍ਰਮ ਨੂੰ ਹੁਣ ਦਿੱਲੀ ਧਮਾਕੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਅਸੀਂ Bathinda ਤੋਂ ਦਿਖਾ ਰਹੇ ਹਾਂ, ਜਿੱਥੇ Bathinda ਦੇ ਪਿੰਡ ਜੀਦਾ ਦੇ ਵਿੱਚ ਹੋਏ ਕੈਮੀਕਲ ਧਮਾਕੇ ਮਾਮਲੇ 'ਚ ਹੁਣ ਰਾਸ਼ਟਰੀ ਜਾਂਚ ਏਜੰਸੀ ਹੈ ਜਿਹੜੀ NIA, ਉਹ ਜਾਂਚ ਵਿੱਚ ਜੁਟੀ ਹੋਈ ਹੈ। ਮੰਨਿਆ ਜਾ ਰਿਹਾ ਕਿ ਇਸ ਧਮਾਕੇ ਪਿੱਛੇ 19 ਸਾਲਾਂ ਦੇ ਨੌਜਵਾਨ ਗੁਰਪ੍ਰੀਤ ਸਿੰਘ ਦੀ ਵੱਡੀ ਸਾਜ਼ਿਸ਼ ਹੋ ਸਕਦੀ ਸੀ, ਜੋ ਕਿ ਆਨਲਾਈਨ ਕੈਮੀਕਲ ਮੰਗਵਾ ਕੇ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ ਸੀ, ਕਿਉਂਕਿ ਉਹ ਜਿਹੜਾ ਬੰਬ ਸੀ ਉਹ ਬਲਾਸਟ ਹੋ ਚੁੱਕਿਆ ਸੀ। ਧਮਾਕਾ ਖੇਜ਼ ਦੀ ਜਿਹੜੀ ਸਮੱਗਰੀ ਸੀ ਉਹ ਬਲਾਸਟ ਹੋ ਚੁੱਕੀ ਸੀ। ਦੱਸਿਆ ਜਾ ਰਿਹਾ ਕਿ Bathinda ਜ਼ਿਲ੍ਹੇ ਦੇ ਪਿੰਡ ਜੀਦਾ ਦੇ ਵਿੱਚ ਕੁਝ ਦਿਨ ਪਹਿਲਾਂ ਹੋਏ ਕੈਮੀਕਲ ਧਮਾਕੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਧਮਾਕੇ ਦੇ ਤੁਰੰਤ ਬਾਅਦ ਪੁਲਿਸ ਨੇ 19 ਸਾਲਾਂ ਦੇ ਨੌਜਵਾਨ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਮੁੱਢਲੀ ਜਾਂਚ ਵਿੱਚ ਪਤਾ ਲੱਗਾ ਸੀ ਕਿ ਗੁਰਪ੍ਰੀਤ ਸਿੰਘ ਨੇ ਇਹ ਸਮੱਗਰੀ ਆਨਲਾਈਨ ਵੱਖ-ਵੱਖ ਸਾਈਟਾਂ ਤੋਂ ਆਰਡਰ ਕਰਕੇ ਮੰਗਵਾਈ ਸੀ, ਯਾਨੀ ਕਿ ਕੈਮੀਕਲ ਬੰਬ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋ ਚੁੱਕਿਆ ਸੀ। ਧਮਾਕਾ ਉਸ ਵੇਲੇ ਹੋਇਆ ਸੀ ਜਦੋਂ ਇਸ ਮਾਲ ਨੂੰ ਟੈਸਟ ਕਰ ਰਿਹਾ ਸੀ, ਯਾਨੀ ਕਿ ਨੌਜਵਾਨ ਇਸ ਸਮੱਗਰੀ ਦਾ ਪ੍ਰਯੋਗ ਕਰ ਰਿਹਾ ਸੀ, ਵਰਤੋਂ ਕਰ ਰਿਹਾ ਸੀ। ਇਸੇ ਦੌਰਾਨ ਗੁਰਪ੍ਰੀਤ ਸਿੰਘ ਖੁਦ ਜ਼ਖਮੀ ਹੋਇਆ ਸੀ। ਪੁਲਿਸ ਨੇ ਮੌਕੇ ਤੇ ਹੀ ਉਸ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਕੇਂਦਰੀ ਜਾਂਚ ਏਜੰਸੀ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਂਚ ਏਜੰਸੀ ਇਹ ਪਤਾ ਲਗਾਏਗੀ ਕਿ ਆਖਰ ਗੁਰਪ੍ਰੀਤ ਸਿੰਘ ਕਿਸ ਕਿਸ ਦੇ ਸੰਪਰਕ ਵਿੱਚ ਹੈ, ਕਿਹੜੇ ਲੋਕਾਂ ਦੇ ਸੰਪਰਕ ਵਿੱਚ ਹੈ, ਕੀ ਉਸ ਦੇ ਲਿੰਕ ਕਿਸੇ ਵੱਡੇ ਸੰਗਠਨ ਜਾਂ ਗਰੁੱਪ ਦੇ ਨਾਲ ਜੁੜੇ ਹੋਏ ਸਨ। ਰਿਪੋਰਟਾਂ ਮੁਤਾਬਕ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਇਹ ਮਾਮਲਾ ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਹਾਲੀਆ ਕੈਮੀਕਲ ਧਮਾਕੇ ਨਾਲ ਜੋੜਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਫਰੀਦਾਬਾਦ ਦੇ ਵਿੱਚ ਡਾਕਟਰ ਦੇ ਘਰੋਂ ਵੀ ਵਿਸਫੋਟਕ ਸਮੱਗਰੀ ਮਿਲਣ ਤੋਂ ਬਾਅਦ NIA ਹੋਰ ਵੀ ਚੁਕੰਨੀ ਹੋ ਚੁੱਕੀ ਹੈ, NIA ਹੋਰ ਵੀ ਸਰਗਰਮ ਹੋ ਚੁੱਕੀ ਹੈ, ਉੱਥੇ ਵੀ ਜਾਂਚ ਜਾਰੀ ਹੈ। ਹੁਣ ਦੋਵੇਂ ਮਾਮਲਿਆਂ ਨੂੰ ਇਕੱਠਾ ਕਰਕੇ ਵੇਖਿਆ ਜਾ ਰਿਹਾ ਤਾਂ ਜੋ ਕਿਸੇ ਵੱਡੇ ਨੈਟਵਰਕ ਦਾ ਪਤਾ ਲਗਾਇਆ ਜਾ ਸਕੇ। Bathinda ਵਰਗੇ ਇਲਾਕੇ ਵਿੱਚ ਇਸ ਤਰ੍ਹਾਂ ਕੈਮੀਕਲ ਧਮਾਕਾ ਇੱਕ ਚਿੰਤਾ ਦਾ ਵਿਸ਼ਾ ਹੈ। NIA ਹੁਣ ਇਹ ਖੰਗਾਲੇਗੀ ਕਿ ਗੁਰਪ੍ਰੀਤ ਸਿੰਘ ਨੇ ਇਹ ਸਾਜ਼ਿਸ਼ ਕਿਸੇ ਦੇ ਕਹਿਣ ਤੇ ਰਚੀ ਸੀ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਕਰ ਰਿਹਾ ਸੀ। ਏਜੰਸੀ ਦੀ ਜਾਂਚ ਤੋਂ ਬਾਅਦ ਹੀ ਇਹ ਸਪਸ਼ਟ ਹੋਵੇਗਾ ਕਿ ਆਖਿਰ ਇਹ ਇਕੱਲੀ ਘਟਨਾ ਸੀ ਜਾਂ ਫਿਰ ਕਿਸੇ ਵੱਡੇ ਮਨਸੂਬੇ ਦੀ ਸ਼ੁਰੂਆਤ ਸੀ। ਕੈਮੀਕਲ ਤੋਂ ਤਿਆਰ ਕੀਤੇ ਜਾਣ ਵਾਲੇ ਬੰਬ ਜਾਂ ਐਕਸਪਲੋਸਿਵ ਨਾ ਸਿਰਫ ਖਤਰਨਾਕ ਹੁੰਦੇ ਨੇ, ਸਗੋਂ ਕਾਨੂੰਨੀ ਤੌਰ ਤੇ ਵੀ ਇਹ ਗੰਭੀਰ ਅਪਰਾਧ ਹਨ। ਹੁਣ NIA ਦੀ ਜਾਂਚ ਦੇ ਨਤੀਜੇ ਆਉਣ ਤੱਕ ਇਸ ਮਾਮਲੇ ਤੇ ਪੂਰੇ ਦੇਸ਼ ਭਰ ਦੀ ਨਜ਼ਰ ਟਿਕੀ ਹੋਈ ਹੈ, ਕਿਉਂਕਿ ਇਹ ਮਾਮਲਾ ਬਹੁਤ ਹੀ ਗੰਭੀਰ ਹੈ। ਦਿੱਲੀ ਦੇ ਵਿੱਚ ਬੀਤੇ ਦਿਨ 'ਚ ਤੁਸੀਂ ਦੇਖਿਆ ਕਿ ਬੀਤੇ ਦਿਨ ਜਦੋਂ ਦਿੱਲੀ ਦੇ ਵਿੱਚ ਧਮਾਕਾ ਹੋਇਆ ਤਾਂ ਉੱਥੇ ਕਈ ਲੋਕਾਂ ਦੀ ਮੌਤ ਹੋ ਗਈ ਸੀ ਔਰ ਜਿਸ ਤੋਂ ਬਾਅਦ ਜਾਂਚ ਏਜੰਸੀਆਂ ਨੇ, NIA ਨੇ ਜਾਂਚ ਸ਼ੁਰੂ ਕੀਤੀ ਔਰ ਹੁਣ ਤੱਕ ਇਸ ਦੇ ਵਿੱਚ 4 ਤੋਂ ਵੱਧ ਲੋਕ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਨੇ ਔਰ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਡਾਕਟਰਾਂ ਦੀ ਟੀਮ ਹੈ। ਔਰ ਉਸ ਤੋਂ ਬਾਅਦ ਫਰੀਦਾਬਾਦ ਔਰ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, Punjab ਦੇ ਵਿੱਚ ਵੀ ਕਈ ਥਾਵਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ। NIA ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਹੁਣ ਪਿੰਡ ਜੀਦਾ ਦੇ ਵਿੱਚ ਜਿਹੜਾ ਕੈਮੀਕਲ ਧਮਾਕਾ ਹੋਇਆ ਸੀ, ਬੀਤੇ 10 ਸਤੰਬਰ 2025 ਨੂੰ ਹੋਇਆ ਸੀ। 19 ਸਾਲਾ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਸੀ। ਨੌਜਵਾਨ ਤੇ ਇਲਜ਼ਾਮ ਨੇ ਕਿ ਉਸਨੇ ਕੈਮੀਕਲ ਬੰਬ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਸ਼ਿਸ਼ ਕਰ ਰਿਹਾ ਸੀ ਤਾਂ ਇਸ ਦੌਰਾਨ ਸਮੱਗਰੀ ਬਲਾਸਟ ਹੋ ਜਾਂਦੀ ਹੈ, ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਹਲਚਲ ਮਚ ਉੱਠੀ ਹੈ ਤੇ ਹੁਣ ਜਾਂਚ ਏਜੰਸੀ ਨੇ ਤਾਂ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਜਾਂਚ ਏਜੰਸੀ ਕਿਹੜੇ ਵੱਡੇ ਖੁਲਾਸੇ ਕਰਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਤਾ ਲਗਾਇਆ ਜਾਵੇਗਾ ਕਿ ਇਹਨਾਂ ਲੋਕਾਂ ਦੇ ਕਿਹੜੇ ਸੰਗਠਨ ਦੇ ਨਾਲ ਲਿੰਕ ਨੇ, ਕਿਹੜੇ-ਕਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਨੇ, ਆਖਿਰ ਇਸ ਧਮਾਕੇ ਦੇ ਪਿੱਛੇ ਕਿਸ ਨੇ ਸਾਜ਼ਿਸ਼ ਰਚੀ ਔਰ ਕਿਸ ਦੇ ਹੱਥ ਹਨ, ਇਹ ਆਉਣ ਵਾਲਾ ਸਮਾਂ ਦੱਸੇਗਾ।